ਜੈ ਵਾਲਮੀਕੀ ਜੀ, ਜੈ ਭੀਮ, ਜੈ ਸੰਵਿਧਾਨ ਜੀ। ਪੋਸਟ ਮੈਟ੍ਰਿਕ ਸਕਾਲਰਸ਼ਿਪ ਇੱਕ ਨਿਰੰਤਰ ਪ੍ਰਕਿਰਿਆ ਹੈ ਜੀ, ਰੈਗੂਲਰ ਕੰਟੀਨਿਊਸ ਪ੍ਰੋਸੈਸ ਹੈ। ਹਰ 2-4 ਮਹੀਨੇ ਬਾਅਦ ਇਹਦੇ ਤੇ ਤੁਹਾਨੂੰ ਪਹਿਰਾ ਦੇਣ ਦੀ ਜ਼ਰੂਰਤ ਹੈਗੀ ਆ। ਉਹਨਾਂ ਜਥੇਬੰਦੀਆਂ ਦਾ ਧੰਨਵਾਦ, ਉਹਨਾਂ ਸੋਸ਼ਲ ਮੀਡੀਆ ਦੇ ਸਾਥੀਆਂ ਦਾ ਧੰਨਵਾਦ ਜਿਹੜਾ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੇ ਉੱਤੇ ਸਾਥ ਦਿੰਦੇ ਆ। ਪੂਰੇ ਪੰਜਾਬ 'ਚ ਕੁਝ ਆਵਾਜ਼ਾਂ ਨਿਕਲਦੀਆਂ ਵਾ, ਪਰ ਪੋਸਟ ਮੈਟ੍ਰਿਕ ਸਕਾਲਰਸ਼ਿਪ ਜਿਨ੍ਹਾਂ ਬੱਚਿਆਂ ਦਾ ਹੈਗਾ, ਉਹਨਾਂ ਦੇ ਹੀ ਭੈਣ ਭਰਾ, ਸਾਥੀ, ਮਾਂ ਪਿਓ ਠੇਕੇਦਾਰੀ ਸਿਸਟਮ ਦਾ ਸੰਤਾਪ ਝੱਲ ਰਹੇ ਆ। ਠੇਕੇਦਾਰੀ ਸਿਸਟਮ ਦੇ ਅਧੀਨ ਜਿਹੜੇ ਆਪਣੇ ਭੈਣ ਭਰਾ ਕੰਮ ਕਰ ਰਹੇ ਆ, ਉਹਨਾਂ ਲਈ ਇਹ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੀ ਜੰਗ ਹੈਗੀ ਹੈ। ਜੰਗ ਹਮੇਸ਼ਾ ਅੰਤਿਮ ਪੰਕਤੀ ਵਾਲਿਆਂ ਲਈ ਹੈਗੀ ਹੈ। ਜਿਹੜੇ ਸਭ ਤੋਂ ਜ਼ਿਆਦਾ ਮਾਰਜਨਲਾਈਜ਼ਡ ਹੈਗੇ ਆ, ਹਾਸ਼ੀਏ ਦਾ ਸਮਾਜ ਹੈਗਾ, ਉਹਨਾਂ ਦੇ ਨਾਲ ਹੀ ਠੇਕੇਦਾਰੀ ਦਾ ਸੰਤਾਪ ਹੈਗਾ। ਉਸ ਜੰਗ ਦੇ ਵਿੱਚ ਵੱਡੇ ਪੱਧਰ ਤੇ ਸਾਥ ਚਾਹੀਦਾ। ਗੁਰਬੇਜ ਜੀ, ਜੈ ਭੀਮ, ਜੈ ਸੰਵਿਧਾਨ। ਮੱਟੂ ਸਾਹਿਬ, ਬਾਰ-ਬਾਰ ਬੇਨਤੀ ਕਰਾਂਗੇ ਜੀ ਕਿ ਠੇਕੇਦਾਰੀ ਦਾ ਸੰਤਾਪ ਸਮਝੋ। ਜਦੋਂ ਪੂਰੇ ਭਾਰਤ 'ਚ ਅਲੱਗ-ਅਲੱਗ ਸਟੇਟਾਂ ਦੇ ਵਿੱਚ 18,000 ਰੁਪਈਆ ਘੱਟ ਤੋਂ ਘੱਟ ਮਜ਼ਦੂਰੀ ਦਰ ਕਰਤੀ ਗਈ, ਅੱਜ ਵੀ ਅਲੱਗ-ਅਲੱਗ ਡਿਪਾਰਟਮੈਂਟਾਂ ਦੇ ਵਿੱਚ ਇਹ ਸਰਕਾਰ ਉਹਨਾਂ ਨੂੰ ਵਾਅਦਾ ਕਰਕੇ ਆਈ ਸੀ ਕਿ ਆਪਾਂ ਉਹਨਾਂ ਨੂੰ ਪੱਕਾ ਕਰਾਂਗੇ। ਪੱਕੇ ਕਰਨ ਦੀ ਜੰਗ ਜਿਹੜੀ ਹੈ, ਕੱਚੇ ਮੁਲਾਜ਼ਮ ਆਪਣੇ ਲੈਵਲ ਦੇ ਉੱਤੇ ਵੱਡੇ ਪੱਧਰ ਤੇ ਲੜ ਰਹੇ ਨੇ। ਹਾਲਾਂਕਿ ਆਪਾਂ ਉਹ ਵੀ ਚਾਹੁੰਦੇ ਹਾਂ ਕੋਈ ਇੱਕ ਜਗ੍ਹਾ ਇੱਕ ਮੰਚ ਤੇ ਇਕੱਠੇ ਹੋਣ, ਤਾਂ ਕਿ ਜ਼ਿਆਦਾ ਪ੍ਰੈਸ਼ਰ ਜਿਹੜਾ ਸਰਕਾਰ ਤੇ ਬਣਾਇਆ ਜਾ ਸਕੇ। ਪਰ ਉਸ ਤੋਂ ਪਹਿਲਾਂ ਜਿਹੜਾ ਆਊਟਸੋਰਸ ਇੱਕ ਨਾਸੂਰ ਹੈਗਾ, ਸੰਤਾਪ ਹੈਗਾ ਠੇਕੇਦਾਰੀ ਸਿਸਟਮ, ਉਹਦੇ ਵਿੱਚ ਤੇ ਘੱਟ ਤੋਂ ਘੱਟ ਮਜ਼ਦੂਰੀ ਦਰ ਜਿਹੜੀ ਆ 18,000 ਰੁਪਈਆ, 18,500 ਰੁਪਈਆ ਦਿੱਲੀ ਸਰਕਾਰ ਨੇ ਕਰਤੀ, ਸੂਬਾ ਸਰਕਾਰ ਦਿੱਲੀ ਦੀ, ਕੇਂਦਰ ਸਰਕਾਰ ਨੇ ਵੀ 18,000 ਰੁਪਈਆ ਕਰਤੀ। ਪੰਜਾਬ ਸਰਕਾਰ ਨੂੰ ਸਮੱਸਿਆ ਕੀ ਆ? ਆਪਣੇ ਭੈਣ ਭਰਾ ਕਦੋਂ ਇਹ ਸੋਸ਼ਲ ਮੀਡੀਆ ਤੇ ਪੁੱਛਣਾ ਸ਼ੁਰੂ ਕਰਾਂਗੇ ਆਪਾਂ ਕਿ ਬਈ ਕੀ 10,000 ਰੁਪਈਏ ਦੇ ਵਿੱਚ ਪਰਿਵਾਰ ਚੱਲਦੇ ਆ, ਘਰ ਪਰਿਵਾਰ ਚੱਲਦੇ ਆ? 300 ਰੁਪਏ ਦਾ ਸੰਤਾਪ ਕਿੰਨਾ ਮਾੜਾ ਹੋਊਗਾ। ਔਰ ਉਹਨਾਂ ਤੁਸੀਂ ਭੈਣ ਭਰਾਵਾਂ ਨੂੰ ਵੇਂਹਦੇ ਵੀ ਜੇ, ਲਗਾਤਾਰ ਕੰਮ ਕਰਦੇ ਨੇ ਅਲੱਗ-ਅਲੱਗ ਡਿਪਾਰਟਮੈਂਟਾਂ ਦੇ ਵਿੱਚ, ਬਾਰ-ਬਾਰ ਹਰ ਰੋਜ਼ ਇਹ ਦੱਸਣਾ ਪੈਂਦਾ। ਉਹਨਾਂ ਦਾ ਇਹ ਸੰਤਾਪ ਨੂੰ ਸਮਝਣ ਦੀ ਜ਼ਰੂਰਤ ਹੈਗੀ ਆ ਕਿ 18,000 ਰੁਪਈਆ ਜੇ ਘੱਟ ਤੋਂ ਘੱਟ ਮਜ਼ਦੂਰੀ ਦਰ ਹੁੰਦੀ ਆ ਤੇ ਸੰਗਠਿਤ ਸੈਕਟਰ ਦੇ ਵਿੱਚ ਠੇਕੇਦਾਰਾਂ ਨੂੰ ਫਾਇਦਾ ਪਹੁੰਚਾ ਰਹੀ ਹੈ ਸਰਕਾਰ। ਇਹ 18,000 ਰੁਪਈਆ ਸਰਕਾਰ ਨੇ ਕੋਲੋਂ ਨਹੀਂ ਦੇਣਾ। ਜੇ 10,000 ਤੋਂ 8,000 ਰੁਪਈਆ ਵੱਧਦਾ ਵਾ ਤੇ ਠੇਕੇਦਾਰ ਦੇ ਵਿੱਚ ਕਮਾਈ 'ਚ ਜਾਣਾ। ਠੇਕੇਦਾਰ ਤੇ ਅਰਬਾਪਤੀ ਕਰੋੜਾਪਤੀ ਬਣ ਰਹੇ ਆ। ਠੇਕੇਦਾਰਾਂ ਦੇ ਨਾਲ ਸਰਕਾਰੀ ਬਾਬੂ ਜਿਹੜੇ ਗ੍ਰੇਡ 1, ਗ੍ਰੇਡ 2 ਨੇ, ਉਹ ਵੀ ਕਰੋੜਾਪਤੀ ਅਰਬਾਪਤੀ ਬਣ ਰਹੇ ਆ, ਪਰ ਮਜ਼ਦੂਰ 300 ਰੁਪਏ ਦੀ ਦਿਹਾੜੀ ਦਾ ਸੰਤਾਪ ਝੱਲ ਰਿਹਾ। ਮਾਨ ਸਰਕਾਰ ਇੰਨੀ ਇੰਨੀ ਵੱਡੀਆਂ ਗੱਲਾਂ ਕਰਦੀ ਹੈ, ਜੇ 18,000 ਰੁਪਈਆ ਘੱਟ ਤੋਂ ਘੱਟ ਮਜ਼ਦੂਰੀ ਦਰ ਹੋ ਜਾਂਦੀ ਹੈ ਤੇ ਅਲੱਗ-ਅਲੱਗ ਡਿਪਾਰਟਮੈਂਟਾਂ ਦੇ ਵਿੱਚ, ਸੰਗਠਿਤ ਸੈਕਟਰ ਦੇ ਵਿੱਚ 18,000 ਰੁਪਈਆ ਅਨਸਕਿਲਡ ਨੂੰ ਘੱਟ ਤੋਂ ਘੱਟ ਮਜ਼ਦੂਰੀ ਦੇਣੀ ਪਏਗੀ, ਜਿਹਦੇ ਨਾਲ ਉਹਨਾਂ ਦਾ ਘਰ-ਬਾਰ ਸਹੀ ਤਰੀਕੇ ਚੱਲੇਗਾ। 10,000 ਰੁਪਈਏ ਦੇ ਵਿੱਚ ਤੁਸੀਂ ਉਮੀਦ ਨਹੀਂ ਕਰ ਸਕਦੇ, ਛੁੱਟੀਆਂ ਨਾਲ ਕੱਟੀਆਂ ਜਾਂਦੀਆਂ, ਮਾਨ ਸਨਮਾਨ ਕਿਤੇ ਨਹੀਂ ਹੈਗਾ। ਔਰ ਉਹਦੇ ਵਿੱਚ ਇਹ ਸੰਤਾਪ ਜਿਹੜਾ ਸਿਰਫ ਉਹਨਾਂ ਨੂੰ ਇੱਕੋ ਲਾਲਚ ਹੁੰਦਾ, ਲਾਲਚ ਮੈਂ ਸ਼ਬਦ ਯੂਜ਼ ਕਰ ਰਿਹਾ, ਮਾਫੀ ਚਾਹੁੰਦਾ, ਕਿ ਬਈ ਸਾਨੂੰ ਪੱਕੇ ਕਰਤਾ ਜਾਏਗਾ। ਉਹ ਵੀ ਤੁਹਾਨੂੰ ਪਤਾ ਕਈ ਕਈ ਸਾਲ ਹੋ ਗਏ ਆ, ਨਾ ਡੀਸੀ ਮੁਲਾਜ਼ਮਾਂ ਨੂੰ ਕਦੀ ਪੱਕਾ ਕੀਤਾ ਜਾਂਦਾ ਠੇਕੇਦਾਰੀ ਅਧੀਨ ਵਾਲਿਆਂ ਨੂੰ। ਪਰ ਇੱਕ ਸੁਪਨਾ ਜਿਹੜਾ ਵਾ ਉਹ ਵੇਂਹਦੇ ਰਹਿੰਦੇ ਆ, ਸਰਕਾਰਾਂ ਆਂਦੀਆਂ, ਵਾਅਦੇ ਕਰਕੇ ਨਿਕਲ ਜਾਂਦੀਆਂ। ਪਰ ਜੇ 18,000 ਰੁਪਈਆ ਹੋਊਗਾ ਤੇ ਘੱਟ ਤੋਂ ਘੱਟ ਇੱਕ ਮਾਨ ਸਨਮਾਨ ਵਾਲੀ ਥੋੜ੍ਹੀ ਜਿਹੀ ਜ਼ਿੰਦਗੀ ਹੋਊਗੀ, ਜਿਹਦੇ 'ਚ ਉਹ ਆਪਣੇ ਬੱਚਿਆਂ ਨੂੰ ਕੋਈ ਬਿਹਤਰ ਰੋਟੀ ਪਾਣੀ ਦੇ ਸਕਣਗੇ। 18,000 ਰੁਪਈਆ ਦਿੱਲੀ ਸੂਬਾ ਸਰਕਾਰ ਨੇ ਕਰਤਾ, ਦਿੱਲੀ ਦੀ ਕੇਂਦਰ ਸਰਕਾਰ ਨੇ ਕਰਤਾ। ਇਹ ਆਪਣੇ ਸਾਥੀ ਸਮਝੋ, ਤੁਸੀਂ ਚਾਹੇ ਠੇਕੇਦਾਰੀ ਦਾ ਸੰਤਾਪ ਝੱਲ ਰਹੇ ਹੋ ਕਿ ਨਹੀਂ ਝੱਲ ਰਹੇ ਹੋ, ਪਰ ਹਜ਼ਾਰਾਂ ਭੈਣ ਭਰਾ ਨੇ ਜਿਹੜੇ ਠੇਕੇਦਾਰੀ ਦਾ ਕੰਟਰੈਕਚੁਅਲ ਸਿਸਟਮ ਦਾ ਸੰਗਠਿਤ ਸੈਕਟਰ ਦੇ ਵਿੱਚ, ਲੋਕਲ ਬੋਡੀਜ਼ 'ਚ, ਕਮੇਟੀਆਂ 'ਚ, ਇੰਪਰੂਵਮੈਂਟ ਟਰਸਟ 'ਚ, ਕਾਰਪੋਰੇਸ਼ਨ 'ਚ ਔਰ ਪੰਜਾਬ ਸਰਕਾਰ ਦੇ 50 ਤੋਂ ਵੱਧ ਡਿਪਾਰਟਮੈਂਟਾਂ ਦੇ ਵਿੱਚ ਅਲੱਗ-ਅਲੱਗ ਜਗ੍ਹਾ ਦੇ ਉੱਤੇ ਸੰਤਾਪ ਚੱਲ ਰਹੇ ਆ। ਤੁਸੀਂ ਇਹਨਾਂ ਨੂੰ ਕੱਚੇ ਸਫਾਈ ਸੇਵਕ ਦੇ ਤੌਰ ਤੇ ਜਾਣਦੇ ਜੇ, ਡਰਾਈਵਰ ਦੇ ਤੌਰ ਤੇ ਜਾਣਦੇ ਜੇ, ਅੰਦਰ ਪੀਅਨ ਦੇ ਤੌਰ ਤੇ ਜਾਣਦੇ ਜੇ, ਸੀਵਰੇਜ ਮੈਨ ਦੇ ਤੌਰ ਤੇ ਜਾਣਦੇ ਜੇ, ਵਾਟਰ ਸਪਲਾਈ ਦੇ ਵਿੱਚ ਜਿਹੜੇ ਕੰਮ ਕਰਦੇ ਆ ਉਹਨਾਂ ਦੇ ਤੌਰ ਤੇ ਜਾਣਦੇ ਜੇ। ਇਹ ਸਾਰੇ ਤੁਹਾਡੀ ਜ਼ਿੰਦਗੀ ਦੇ ਨਾਲ ਜੁੜੇ ਹੋਏ ਆ, ਪਰ ਇਹਨਾਂ ਦੇ ਨਾਲ ਇਹਨਾਂ ਤੇ ਠੇਕੇਦਾਰੀ ਦਾ ਸੰਤਾਪ ਹੈਗਾ। 10,000 ਰੁਪਈਏ ਤੋਂ ਘੱਟ ਤਨਖਾਹ ਦੇ ਵਿੱਚ ਲਗਾਤਾਰ ਕੰਮ ਕਰਾਇਆ ਜਾ ਰਿਹਾ। ਔਰ ਸਾਡੀ ਇੱਕ ਮੰਗ ਬੜੀ ਸੰਵਿਧਾਨਿਕ ਜਿਹੀ ਹੈਗੀ ਹੈ ਕਿ ਦਿੱਲੀ 'ਚ ਸੂਬਾ ਸਰਕਾਰ ਆਮ ਆਦਮੀ ਸੀ, ਉਹਨੇ 18,000 ਕਰਤਾ, ਕੇਂਦਰ ਨੇ 18,000 ਕਰਤਾ। ਮਾਨ ਸਰਕਾਰ ਨੂੰ ਸਮੱਸਿਆ ਕੀ ਹੈ? 18,000 ਕਰਨ ਦੇ ਵਿੱਚ ਸਮੱਸਿਆ ਕੀ ਹੈ? ਔਰ ਇਹ ਕੋਲੋਂ ਨਹੀਂ ਦੇਣਾ, ਠੇਕੇਦਾਰਾਂ ਦੀ ਕੋਟੇਸ਼ਨ ਦੇ ਵਿੱਚੋਂ ਹੀ, ਠੇਕੇਦਾਰਾਂ ਦੇ ਟੈਂਡਰ ਦੇ ਵਿੱਚੋਂ ਹੀ 18,000 ਰੁਪਈਆ ਤਨਖਾਹ ਜੇ ਕਰਦੀ ਹੈ ਮਾਨ ਸਰਕਾਰ, ਤੇ ਜ਼ਿਆਦਾਤਰ ਆਊਟਸੋਰਸ ਕੰਮ ਹੋ ਰਿਹਾ ਡਿਪਾਰਟਮੈਂਟਾਂ ਦੇ ਵਿੱਚ, ਠੇਕੇਦਾਰਾਂ ਨੂੰ ਦੇਣਾ ਪੈਣਾ। ਠੇਕੇਦਾਰਾਂ ਦੀ ਕਮਾਈਆਂ ਨੂੰ ਬਚਾਉਣ ਦੇ ਚੱਕਰ 'ਚ ਮਾਨ ਸਰਕਾਰ 10,000 ਰੁਪਈਏ ਦਾ ਸੰਤਾਪ ਜਿਹੜਾ ਵਾ ਉਹ ਠੇਕੇਦਾਰੀ ਅਧੀਨ ਮੁਲਾਜ਼ਮਾਂ ਦੇ ਉੱਤੇ ਅਲੱਗ-ਅਲੱਗ ਡਿਪਾਰਟਮੈਂਟਾਂ 'ਚ, ਉਹਨਾਂ ਦੀ ਗਿਣਤੀ ਹਜ਼ਾਰਾਂ ਵਿੱਚ, ਜਦੋਂ ਇਹਨਾਂ ਦੇ ਪਰਿਵਾਰਾਂ ਨੂੰ ਮਿਲਾਉਂਦੇ ਆ ਤੇ ਗਿਣਤੀ ਹੋਰ ਵੱਡੀ ਹੋ ਜਾਂਦੀ ਆ। ਔਰ 300 ਰੁਪਏ ਦਾ ਸੰਤਾਪ। ਜੀ ਮਨੂ ਜੀ, ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ ਜੀ, ਜੈ ਸੰਵਿਧਾਨ। ਬਾਰ-ਬਾਰ ਬੇਨਤੀ ਕਰਾਂਗੇ ਸਾਰੇ ਸਾਥੀਆਂ ਨੂੰ ਕਿ ਇਹ 10,000 ਰੁਪਏ ਦਾ ਸੰਤਾਪ ਸਮਝਣਾ ਚਾਹੀਦਾ ਹੈ ਕਿ ਕੀ ਅਲੱਗ-ਅਲੱਗ ਡਿਪਾਰਟਮੈਂਟਾਂ ਦੇ ਵਿੱਚ ਠੇਕੇਦਾਰੀ ਅਧੀਨ, ਆਊਟਸੋਰਸ ਦੇ ਅਧੀਨ ਜਿਹੜੇ ਮੁਲਾਜ਼ਮ ਸਾਡੇ ਭੈਣ ਭਰਾ ਕੰਮ ਕਰ ਰਹੇ ਆ, ਕੀ 10,000 ਰੁਪਏ ਦੇ ਵਿੱਚ ਕੋਈ ਘਰ-ਬਾਰ ਚਲਾ ਸਕਦੇ ਆ? ਬਚਾਇਆ ਕਿਹਨੂੰ ਜਾ ਰਿਹਾ? ਬਚਾਇਆ ਠੇਕੇਦਾਰਾਂ ਨੂੰ ਜਾ ਰਿਹਾ, ਸਰਕਾਰੀ ਬਾਬੂਆਂ ਨੂੰ ਜਾ ਰਿਹਾ। ਉਦਾਹਰਨ ਦੇ ਤੌਰ ਤੇ ਜੇ ਇੱਕ ਲੋਕਲ ਬੋਡੀ ਦੇ ਵਿੱਚ 100 ਮਜ਼ਦੂਰ ਹੈਗੇ ਆ, ਜੇ 18,000 ਰੁਪਈਆ ਹੋ ਜਾਂਦੀ ਹੈ ਤੇ 8 ਲੱਖ ਰੁਪਈਆ ਮਹੀਨੇ ਦਾ ਠੇਕੇਦਾਰ ਦੀ ਜੇਬ 'ਚੋਂ ਜਾਣਾ, ਕੋਈ ਸਰਕਾਰ ਦੀ ਜੇਬ 'ਚੋਂ ਨਹੀਂ ਜਾਣਾ। ਪਰ ਠੇਕੇਦਾਰ ਦਾ 8 ਲੱਖ ਬਚਾਉਣ ਦੇ ਚੱਕਰ 'ਚ ਸਰਕਾਰ ਦੇ ਸੰਤਰੀ, ਮੰਤਰੀ, ਜੰਤਰੀ ਸਭ ਰਲ ਮਿਲ ਕੇ ਮਜ਼ਦੂਰ ਦੇ ਉੱਤੇ ਸੰਤਾਪ ਝੱਲ ਰਹੇ ਆ। ਆਪਾਂ ਤੇ ਠੇਕੇਦਾਰੀ ਸਿਸਟਮ the and ਚਾਹੁੰਦੇ ਆ, ਪਰ ਜਿੰਨੀ ਦੇਰ ਠੇਕੇਦਾਰੀ ਸਿਸਟਮ the and ਨਹੀਂ ਹੁੰਦਾ, ਘੱਟ ਤੋਂ ਘੱਟ 18,000 ਰੁਪਈਆ ਮਿਨੀਮਮ, ਲੋ ਮਿਨੀਮਮ ਵੇਜਿਸ ਜਿਹੜੀ ਹੈ, ਘੱਟ ਤੋਂ ਘੱਟ ਮਜ਼ਦੂਰੀ ਦਰ ਜੇ ਦਿੱਲੀ ਸੂਬਾ ਸਰਕਾਰ ਨੇ ਕੀਤੀ, ਕੇਂਦਰ ਸਰਕਾਰ ਨੇ ਕੀਤੀ, ਮਾਨ ਸਰਕਾਰ ਨੂੰ ਸਮੱਸਿਆ ਕੀ ਹੈ? ਪੱਕਾ ਤੇ ਜਦੋਂ ਕਰਨਾ ਕਰਨਾ ਬਾਅਦ ਦੀ ਗੱਲ ਆ, ਪਰ ਐਟਲੀਸਟ ਉਹਨਾਂ ਨੂੰ ਐਸੀ ਇੱਕ ਇਨਕਮ ਤੇ ਮਿਲਣੀ ਚਾਹੀਦੀ ਹੈ ਜਿਸ 'ਚੋਂ ਆਪਣਾ ਘਰ ਦਾ ਬ੍ਰੈਡ ਐਂਡ ਬਟਰ ਚਲਾ ਸਕਣ, ਬੱਚਿਆਂ ਨੂੰ ਪੌਸ਼ਟਿਕ ਭੋਜਨ ਦੇ ਸਕਣ, ਕੋਈ ਥੋੜ੍ਹਾ ਬਹੁਤ ਸਿੱਖਿਆ ਲਈ, ਕੋਈ ਸਿਹਤ ਲਈ ਕੋਈ ਰਸਤੇ ਲੱਭ ਸਕਣ। ਪਰ 300 ਰੁਪਏ ਦੀ ਦਿਹਾੜੀ ਦਾ ਸੰਤਾਪ, 10,000 ਰੁਪਈਆ, ਜਿਹੜੇ ਭੈਣ ਭਰਾ ਨਹੀਂ ਇਹਨਾਂ ਨੂੰ ਚੀਜ਼ਾਂ ਨੂੰ ਸਮਝਦੇ, ਆਪਾਂ ਤੇ ਡਾਇਰੈਕਟ ਇੱਕ ਮਜ਼ਦੂਰ ਸੰਗਠਨ ਚਲਾਉਂਦੇ ਹਾਂ, ਸਾਡੇ ਕੋਲ ਤੇ ਪੇ ਸਲਿੱਪਾਂ ਤੱਕ ਹੈਗੀਆਂ 2-2, 3-3 ਸਾਲ ਦੀਆਂ। ਕੱਟ ਕਟਾ ਕੇ ਛੁੱਟੀ ਕਰ ਲੈਣ ਕੋਈ ਤੇ ਵਿਚਾਰੇ 9000, 9500 ਤੱਕ ਇਨਕਮ ਜਿਹੜੀ ਹੈ ਦਮ ਤੋੜ ਜਾਂਦੀ ਹੈ। ਕੀ 9, 9500 ਰੁਪਏ ਦੇ ਵਿੱਚ ਘਰ ਚੱਲਦੇ ਆ? ਜੇ 18,000 ਰੁਪਈਆ ਮਾਨ ਸਰਕਾਰ ਕੋਈ ਨੀਅਤ ਰੱਖਦੀ ਹੋਵੇ ਮਜ਼ਦੂਰਾਂ ਲਈ, ਵੈਸੇ ਤੇ 1 ਮਈ ਦਾ ਮਜ਼ਦੂਰ ਦਿਵਸ ਵੀ ਇਹਨਾਂ ਨੇ ਕੱਢਤਾ, ਕੋਈ ਅਨਾਉਂਸਮੈਂਟ ਆਈ ਨਹੀਂ। ਕੰਟਰੈਕਚੁਅਲ ਕਰਮਚਾਰੀ ਹਜ਼ਾਰਾਂ ਦੀ ਗਿਣਤੀ 'ਚ ਹੈਗੇ ਆ, ਆਊਟਸੋਰਸ ਦੇ ਨਾਂ ਦੇ ਉੱਤੇ ਉਹਨਾਂ ਦਾ ਸ਼ੋਸ਼ਣ ਹੋ ਰਿਹਾ, ਐਕਸਪਲੋਇਟ ਕੀਤਾ ਜਾ ਰਿਹਾ, ਬੰਧੂਆ ਮਜ਼ਦੂਰੀ ਹੈਗੀ ਆ। 10,000 ਰੁਪਈਆ ਜਦੋਂ ਦੂਜੇ ਸੂਬਿਆਂ ਦੇ ਵਿੱਚ 18,000 ਰੁਪਈਆ ਕਰਤਾ ਗਿਆ, ਸੈਂਟਰ ਵੱਲੋਂ 18,000 ਰੁਪਈਆ ਕਰਤਾ, ਮਾਨ ਸਰਕਾਰ ਨੂੰ ਸਮੱਸਿਆ ਕੀ ਹੈ? ਇਹ ਆਪਣੇ ਭੈਣ ਭਰਾ ਜ਼ਰੂਰ ਪੁੱਛਣ। ਐਸਸੀ ਸਕਾਲਰਸ਼ਿਪ ਵੀ ਇਹਨਾਂ ਲੋਕਾਂ ਦਾ ਹੀ ਹੱਕ ਹੈਗਾ। ਜਿਹੜੇ ਜਿਹੜੇ ਅਲੱਗ-ਅਲੱਗ ਹੱਕਾਂ ਦੀ ਗੱਲ ਕਰਦੇ ਆ, ਜ਼ਮੀਨ ਦੀ ਹੱਕ ਗੱਲ ਕਰਦੇ ਆ, ਉਹ ਮਾਰਜਨਲਾਈਜ਼ ਕਮਿਊਨਿਟੀ ਹੈਗੀ, ਹਾਸ਼ੀਏ ਦਾ ਸਮਾਜ ਹੈਗਾ, ਉਹਨਾਂ ਦੀ ਜ਼ਿੰਦਗੀ 'ਚ ਪਰਿਵਰਤਨ ਆ ਸਕਦਾ। ਚਾਹੇ ਤੁਸੀਂ ਮਜ਼ਦੂਰ ਹੈਗੇ ਹੋ ਕਿ ਨਹੀਂ, ਚਾਹੇ ਤੁਸੀਂ ਉਸ ਵਰਗ ਤੋਂ ਵੀ ਬਿਲੋਂਗ ਕਰਦੇ ਹੋ ਕਿ ਨਹੀਂ, ਪਰ ਤੁਹਾਡੇ ਭੈਣ ਭਰਾ ਜਿਹੜੇ ਨੇ ਅਲੱਗ-ਅਲੱਗ ਡਿਪਾਰਟਮੈਂਟਾਂ ਦੇ ਵਿੱਚ 10,000 ਰੁਪਈਏ ਦਾ ਸੰਤਾਪ ਝੱਲ ਰਹੇ ਨੇ ਔਰ 10,000 ਰੁਪਏ ਦੇ ਵਿੱਚ ਉਹਨਾਂ ਦੀ ਜ਼ਿੰਦਗੀ 'ਚ ਕੋਈ ਸਮਾਜਿਕ ਪਰਿਵਰਤਨ ਆ ਸਕਦਾ, ਅੱਜ ਦੇ ਦੌਰ ਦੇ ਵਿੱਚ ਤੇ ਨਹੀਂ ਹੈਗਾ। ਔਰ ਇੱਕ ਜਾਇਜ਼ ਮੰਗ ਹੈਗੀ ਆ। ਆਪਾਂ ਇਨਫਲੇਸ਼ਨ ਦੀ ਗੱਲ ਕਰਦੇ ਹਾਂ, ਜਦੋਂ ਘੱਟ ਤੋਂ ਘੱਟ ਮਜ਼ਦੂਰੀ ਦਰ ਨੂੰ ਕੈਲਕੂਲੇਟ ਕੀਤਾ ਜਾਂਦਾ ਤੇ ਜੋ ਮੌਜੂਦਾ ਮਹਿੰਗਾਈ ਦਰ ਹੈਗੀ ਆ, ਪਰਚੂਨ ਮਹਿੰਗਾਈ ਦਰ ਹੈਗੀ ਆ, ਉਹਨੂੰ ਕਾਊਂਟ ਕਰਕੇ اک ਮਜ਼ਦੂਰੀ ਦਰ ਬਣਾਈ ਜਾਂਦੀ ਹੈ। ਔਰ ਉਹ ਮਜ਼ਦੂਰੀ ਦਰ ਪੰਜਾਬ 'ਚ 10,000 ਰੁਪਈਆ, ਮਾਨ ਸਰਕਾਰ ਦੱਸ ਸਕਦੀ ਹੈ ਕਿ ਕੀ 10,000 ਰੁਪਈਆ ਇਹ ਮੀਆਂ ਬੀਬੀ ਭਗਵੰਤ ਮਾਨ ਤੇ ਇਹਨਾਂ ਦੀ ਵਾਈਫ 10,000 'ਚ ਗੁਜ਼ਾਰਾ ਕਰ ਸਕਦੇ ਆ? ਚਲੋ, ਇਹਨਾਂ ਦੇ ਤੇ ਸ਼ੌਂਕ ਹੀ ਬੜੇ ਨੇ, ਲੱਖਾਂ ਰੁਪਏ ਹੋਣਗੇ, ਪਰ ਕੀ ਮਜ਼ਦੂਰ ਘੱਟ ਤੋਂ ਘੱਟ ਮਜ਼ਦੂਰੀ ਦਰ ਜਦੋਂ ਦਿੱਲੀ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਸੀ, ਉਦੋਂ 18,000 ਕਰਤਾ ਗਿਆ, ਕੇਂਦਰ ਵੱਲੋਂ 18,000 ਕਰਤਾ ਗਿਆ, ਕਿਉਂ ਆਪਾਂ ਇੱਥੇ ਇਸ ਨੂੰ ਨਹੀਂ ਯੂਜ਼ ਕਰ ਰਹੇ ਕਿ ਮਹਿੰਗਾਈ ਦਰ ਹੈਗੀ ਆ, ਬੁਰੇ ਹਾਲਾਤ ਹੈਗੇ ਆ ਔਰ ਮਜ਼ਦੂਰ ਜਿਹੜਾ ਹੱਕਦਾਰ ਹੈਗਾ ਵਾ 18,000 ਰੁਪਈਏ ਦਾ? ਇਹ ਜੰਗ ਲੜਨੀ ਪਏਗੀ, ਬਾਰ-ਬਾਰ ਕਰਾਂਗੇ। ਮਜ਼ਦੂਰ ਜਥੇਬੰਦੀਆਂ ਨੂੰ ਵੀ ਇੱਕ ਜਗ੍ਹਾ ਇੱਕ ਪੇਜ ਤੇ ਆਣਾ ਪਏਗਾ। ਠੇਕੇਦਾਰੀ ਦਾ ਸੰਤਾਪ ਭਾਰਾ ਹੈਗਾ ਔਰ ਮੈਂ ਮਜ਼ਦੂਰ ਜਥੇਬੰਦੀਆਂ ਤੇ ਵੀ ਹੈਰਾਨ ਹੈਗਾ। ਸਾਡੇ ਭੈਣ ਭਰਾ ਵੈਸੇ ਲੱਗੇ ਰਹਿੰਦੇ ਆ ਆਪਣੇ ਲੈਵਲ ਦੇ ਉੱਤੇ, ਕੱਚੇ ਮੁਲਾਜ਼ਮ, ਪਰ ਵੱਡੇ ਪੱਧਰ ਤੇ ਜਥੇਬੰਦੀਆਂ ਉਹਨਾਂ ਦਾ ਸਾਥ ਨਹੀਂ ਦਿੰਦੀਆਂ। ਇਹ ਵੀ ਇੱਕ ਹਕੀਕਤ ਹੈਗੀ, ਨਹੀਂ ਤਾਂ ਇਹ ਪੰਜਾਬ ਸਰਕਾਰ ਕੋਲ ਕਦੋਂ ਦਾ ਇਹ ਹੱਕ ਜਿਹੜਾ ਵਾ ਖੋਹ ਕੇ ਲਿਆ ਜਾ ਸਕਦਾ ਸੀ। 18,000 ਰੁਪਈਆ ਉਹਨਾਂ ਦਾ ਸੰਵਿਧਾਨਿਕ ਹੱਕ ਹੈਗਾ, ਘੱਟ ਤੋਂ ਘੱਟ ਮਜ਼ਦੂਰੀ ਦਰ। ਜਦੋਂ ਮਹਿੰਗਾਈ ਦਰ ਇੰਨੀ ਜ਼ਿਆਦਾ ਹੋ ਗਈ ਆ, ਆਟੇ ਦੀ ਬੋਰੀ 400 ਰੁਪਈਏ ਦੀ ਹੋ ਗਈ ਆ, ਤੇਲ ਦਾ ਕੀ ਰੇਟ ਹੈਗਾ, ਉਹਦੇ 'ਚ 300 ਰੁਪਏ ਦਿਹਾੜੀ ਦਾ ਸੰਤਾਪ। ਔਰ ਜਦੋਂ ਦਿੱਲੀ ਸੂਬਾ ਸਰਕਾਰ ਤੇ ਦਿੱਲੀ ਦੀ ਕੇਂਦਰ ਸਰਕਾਰ ਨੇ 18,000 ਰੁਪਈਆ ਕਰਤਾ ਹੋਏ ਤੇ ਮਾਨ ਸਰਕਾਰ ਨੂੰ ਸਮੱਸਿਆ ਕੀ ਹੈ, ਇਹ ਤੋਂ ਸਮਝਣ ਦੀ ਲੋੜ ਹੈਗੀ ਆ। ਸਿਰਫ ਔਰ ਸਿਰਫ ਠੇਕੇਦਾਰਾਂ ਨੂੰ ਪ੍ਰੋਟੈਕਟ ਕੀਤਾ ਜਾ ਰਿਹਾ, ਠੇਕੇਦਾਰਾਂ ਦੀ ਇਨਕਮ ਨੂੰ ਪ੍ਰੋਟੈਕਟ ਕੀਤਾ ਜਾ ਰਿਹਾ। ਆਊਟਸੋਰਸ ਦੇ ਨਾਂ ਦੇ ਉੱਤੇ ਜਿਹੜਾ ਸੰਤਾਪ ਆ, ਉਹ ਹੋਰ ਭਾਰੀ ਹੋਈ ਜਾ ਰਿਹਾ। ਇਹਨੂੰ 10,000 ਰੁਪਈਏ ਨੂੰ ਆਪਾਂ ਸਿਰਫ ਔਰ ਸਿਰਫ ਬੰਧੂਆ ਮਜ਼ਦੂਰੀ ਕਹਿ ਸਕਦੇ ਹਾਂ, ਜਿਹਦੇ 'ਚ ਨਾ ਕੋਈ ਮਾਨ ਸਨਮਾਨ ਹੈਗਾ, ਨਾ ਘਰ-ਬਾਰ ਚੱਲ ਸਕਦਾ, ਨਾ ਅੱਛਾ ਬ੍ਰੈਡ ਐਂਡ ਬਟਰ, ਨਾ ਬੱਚਿਆਂ ਦਾ ਕੋਈ ਪੌਸ਼ਟਿਕ ਭੋਜਨ, ਨਾ ਕੋਈ ਉਹਨਾਂ ਦੀ ਸਿਹਤ। ਔਰ ਇਹ ਸੰਤਾਪ ਲਗਾਤਾਰ ਚੱਲ ਰਿਹਾ। ਪੱਕੇ ਹੋਣ ਦਾ ਲਾਲਚ ਦੇ ਕੇ ਆਊਟਸੋਰਸ ਦਾ ਇੱਕ ਭਾਰੀ ਸੰਤਾਪ ਜਿਹੜਾ ਵਾ ਆਪਣੇ ਭੈਣ ਭਰਾ ਝੱਲ ਰਹੇ ਆ। ਔਰ ਮਾਫੀ ਚਾਹਾਂਗਾ, ਇਹਨਾਂ ਦੀ ਗਿਣਤੀ ਹਜ਼ਾਰਾਂ 'ਚ ਹੈਗੀ ਹੈ। ਪਰਿਵਾਰਾਂ ਨੂੰ ਜਦੋਂ ਪਾਓਗੇ ਤੇ ਗਿਣਤੀ ਹੋਰ ਵੱਡੀ ਹੋ ਜਾਂਦੀ ਹੈ। 18,000 ਰੁਪਈਆ ਉਹਨਾਂ ਦਾ ਹੱਕ ਹੈਗਾ। ਥੋੜ੍ਹਾ ਸੋਸ਼ਲ ਮੀਡੀਆ ਤੇ ਸਾਥ ਦੇਣਾ ਚਾਹਿਆ ਕਰੋ। ਜੇ ਆਪਾਂ ਇਹਨਾਂ ਦੇ ਨਾਲ ਨਹੀਂ ਵੀ ਜੁੜੇ ਤੇ ਸਾਨੂੰ ਦਰਦ ਤੇ ਸਮਝਣ ਦੀ ਜ਼ਰੂਰਤ ਹੈਗੀ ਆ। ਧਰਮ ਵੀ ਜਿਹੜੇ ਆ, ਤੁਸੀਂ ਹਰ ਰੋਜ਼ ਧਾਰਮਿਕ ਹੋ ਕੇ ਗੱਲਾਂ ਕਰਦੇ ਜੇ ਫੇਸਬੁੱਕ ਤੇ, ਧਰਮ ਦਾ ਮਤਲਬ ਹੀ ਦਇਆ, ਸੰਵੇਦਨਾ, ਭਾਵਨਾ ਹੈਗੀ ਆ। ਜਾਨਵਰ ਤੇ ਸਾਡੇ 'ਚ ਇਹੀ ਫਰਕ ਹੈਗਾ ਕਿ ਜਾਨਵਰ ਸਿਰਫ ਆਪਣੇ ਬੱਚੇ ਦਾ ਦਰਦ ਸਮਝਦਾ ਔਰ ਇਨਸਾਨ ਕੋਲ ਇਹ ਸਮਝ ਹੈਗੀ, ਸਮਝ ਕਿ ਦੂਜੇ ਦਾ ਦਰਦ ਵੀ ਸਮਝ ਸਕਦਾ। ਔਰ ਦੂਜੇ ਦਾ ਦਰਦ ਇਹ ਹੈਗਾ ਕਿ ਹਜ਼ਾਰਾਂ ਪਰਿਵਾਰ ਜਿਹੜੇ ਆ ਕੰਟਰੈਕਚੁਅਲ ਸਿਸਟਮ ਦਾ, ਬੰਧੂਆ ਮਜ਼ਦੂਰੀ ਦਾ, ਠੇਕੇਦਾਰੀ ਸਿਸਟਮ ਅਧੀਨ 10,000 ਰੁਪਈਏ ਦਾ, 300 ਰੁਪਏ ਦਿਹਾੜੀ ਦਾ ਸੰਤਾਪ ਝੱਲ ਰਿਹਾ ਪੰਜਾਬ 'ਚ। ਠੇਕੇਦਾਰਾਂ ਦੀ ਕਮਾਈਆਂ ਨੂੰ ਪ੍ਰੋਟੈਕਟ ਕਰਨ ਦੇ ਚੱਕਰ 'ਚ, ਕੰਟਰੈਕਟਰਾਂ ਦੀ ਕਮਾਈਆਂ ਨੂੰ ਪ੍ਰੋਟੈਕਟ ਕਰਨ ਦੇ ਚੱਕਰ 'ਚ ਪੰਜਾਬ ਸਰਕਾਰ ਕਿਤੇ ਵੀ ਤਿਆਰ ਨਹੀਂ ਹੈਗੀ। ਜੀ ਸਰਬਜੀਤ ਭਾਜੀ, ਕੋਈ ਸ਼ੱਕ ਨਹੀਂ ਜੀ ਇਹਨਾਂ ਦੀ MLA ਦੀ, ਪਰ ਇਹਨਾਂ ਦੀ 10,000 ਹੋ ਵੀ ਗਈ ਨਾ, ਤੇ ਜਿਹੜੀ ਉੱਪਰੋਂ ਲੈਂਡ ਮਾਫੀਆ, ਸੈਂਡ ਮਾਫੀਆ, ਸ਼ਰਾਬ ਦਾ ਮਾਫੀਆ, ਪਤਾ ਨਹੀਂ ਸਿੰਥੈਟਿਕ ਸ਼ਰਾਬ, ਦੜਾ ਸੱਟਾ, ਸਭ ਤੋਂ ਇਹਨਾਂ ਨੇ ਵੈਸੇ ਹੀ ਕਮਾਈਆਂ ਕਰ ਲੈਣੀਆਂ, ਉਹ ਕਰਦੇ ਵੀ ਪਏ ਨੇ, ਸਭ ਨੂੰ ਪਤਾ ਹੈਗਾ। ਬਾਰ-ਬਾਰ ਬੇਨਤੀ ਕਰਾਂਗੇ ਜੀ, ਠੇਕੇਦਾਰਾਂ ਨੂੰ ਪ੍ਰੋਟੈਕਟ ਕਰਨ ਦੇ ਚੱਕਰ 'ਚ ਹਜ਼ਾਰਾਂ ਸਾਡੇ ਭੈਣ ਪਰਿਵਾਰ ਜਿਹੜੇ ਨੇ, ਪੰਜਾਬੀ ਜਿਹੜੇ ਨੇ, ਉਹ ਠੇਕੇਦਾਰੀ ਸਿਸਟਮ ਦਾ ਸੰਤਾਪ ਝੱਲ ਰਹੇ ਆ। 10,000 ਰੁਪਏ ਦੇ ਥੱਲੇ ਬੰਧੂਆ ਮਜ਼ਦੂਰੀ ਕਰਾਈ ਜਾ ਰਹੀ ਹੈ। ਸੂਬਾ ਸਰਕਾਰ ਦਿੱਲੀ ਨੇ 18,000 ਰੁਪਈਆ ਕਰਤਾ ਸੀ, ਜਦੋਂ ਆਮ ਆਦਮੀ ਦੀ ਸਰਕਾਰ ਸੀ, ਸੈਂਟਰ ਨੇ 18,000 ਕਰਤਾ। ਮਾਨ ਸਰਕਾਰ ਠੇਕੇਦਾਰਾਂ ਨੂੰ ਬਚਾਉਣ ਦੇ ਚੱਕਰ 'ਚ, ਠੇਕੇਦਾਰਾਂ ਦੀ ਕਮਾਈਆਂ ਨੂੰ ਬਚਾਉਣ ਦੇ ਚੱਕਰ 'ਚ ਬੰਧੂਆ ਮਜ਼ਦੂਰੀ ਕਰਾ ਰਹੀ ਹੈ। 300 ਰੁਪਏ ਦਿਹਾੜੀ ਦੇ ਵਿੱਚ ਬੰਧੂਆ ਮਜ਼ਦੂਰੀ ਕਰਾ ਰਹੀ ਹੈ। ਔਰ ਭੈਣ ਭਰਾ ਸਾਡੇ ਬੰਧੂਆ ਮਜ਼ਦੂਰੀ ਇਸ ਲਈ ਕਰ ਰਹੇ ਨੇ ਕਿ ਉਹਨਾਂ ਨੂੰ ਇੱਕ ਇਹ ਹੁੰਦਾ ਕਿ ਬਈ ਸਾਨੂੰ ਜਦੀ ਸਰਕਾਰ ਪੱਕੇ ਕਰ ਦੇਗੀ। ਸਰਕਾਰਾਂ ਆਂਦੀਆਂ, ਸਰਕਾਰਾਂ ਚਲੀ ਜਾਂਦੀਆਂ, ਨਵੀਂ ਨੌਕਰੀ ਦੀਆਂ ਡਰਾਮੇ ਕਰਦੀਆਂ, ਪਰ ਜਿਹੜੇ ਉਹ ਸੰਤਾਪ ਝੱਲ ਰਹੇ ਨੇ, ਕੱਚੇ ਸਫਾਈ ਸੇਵਕ, ਡਰਾਈਵਰ ਹੋਣ, ਸੀਵਰੇਜ ਮੈਨ ਹੋਣ, ਸਾਡੀਆਂ ਭੈਣਾਂ ਤੁਸੀਂ ਸੜਕਾਂ ਤੇ ਕੰਮ ਕਰਦੇ ਵੇਂਹਦੇ ਜੇ, ਡਿਵੈਲਪਿੰਗ ਪ੍ਰੋਜੈਕਟਾਂ 'ਚ ਕੰਮ ਕਰਦੇ ਵੇਂਹਦੇ ਜੇ, ਡਿਪਾਰਟਮੈਂਟਾਂ 'ਚ ਅਲੱਗ-ਅਲੱਗ ਜਗ੍ਹਾ ਤੇ ਆਊਟਸੋਰਸ ਦੇ ਨਾਂ ਤੇ ਠੇਕੇਦਾਰੀ ਦੇ ਅਧੀਨ ਦੇ ਕੰਮ ਕਰਦੇ ਵੇਂਹਦੇ ਜੇ। ਔਰ ਠੇਕੇਦਾਰ ਵੀ ਜ਼ਿਆਦਾਤਰ ਪੋਲੀਟੀਕਲ ਕਨੈਕਸ਼ਨ ਹੀ ਹੁੰਦਾ। ਕੋਈ ਨਾ ਕੋਈ ਸਿਆਸੀ ਪਾਰਟੀ, ਕੋਈ ਸਿਆਸੀ ਲੀਡਰ ਆਪ ਹੀ ਇੱਕ ਡੰਮੀ ਕੰਟਰੈਕਚੁਅਲ ਕੰਪਨੀ ਬਣਾ ਲੈਂਦੀ ਹੈ ਔਰ ਠੇਕੇਦਾਰੀ ਦਾ ਸੰਤਾਪ ਜਿਹੜਾ ਵਾ ਪੰਜਾਬ ਦੇ ਅਲੱਗ-ਅਲੱਗ 50 ਤੋਂ ਉੱਪਰ ਡਿਪਾਰਟਮੈਂਟਾਂ ਦੇ ਵਿੱਚ ਰੱਜ ਕੇ ਕਮਾਈਆਂ ਕਰਦੇ ਆ, ਗਿੱਧਾਂ ਵਾਂਗ ਨੋਚ ਰਹੇ ਆ। ਬੰਧੂਆ ਮਜ਼ਦੂਰੀ ਦੇ ਖਿਲਾਫ ਤੁਹਾਨੂੰ ਆਵਾਜ਼ ਚੱਕਣੀ ਪਏਗੀ। ਜੇ ਤੁਸੀਂ ਸੋਚਦੇ ਹੋ ਕਿ ਬੰਧੂਆ ਮਜ਼ਦੂਰੀ ਭਾਰਤੀ ਸੰਵਿਧਾਨ ਲਾਗੂ ਹੋਣ ਤੋਂ ਬਾਅਦ ਬੰਦ ਹੋ ਗਈ ਆ, ਤੇ ਪੰਜਾਬ ਦੇ ਡਿਪਾਰਟਮੈਂਟਾਂ 'ਚ ਜਾ ਕੇ ਦੇਖ ਸਕਦੇ ਜੇ, 300 ਰੁਪਏ ਦੀ ਬੰਧੂਆ ਮਜ਼ਦੂਰੀ ਅੱਜ ਵੀ ਹੋ ਰਹੀ ਹੈ, ਜਿਹਦੇ 'ਚ ਮਾਨ ਸਨਮਾਨ ਕੋਈ ਨਹੀਂ ਹੈ। ਔਰ ਕੋਈ ਵੀ ਆਪਣੇ ਭੈਣ ਭਰਾਵਾਂ ਨੂੰ, ਬੱਚਿਆਂ ਨੂੰ ਕੋਈ ਚੰਗੀ ਸਿਹਤ, ਚੰਗੀ ਸਿੱਖਿਆ, ਚੰਗੀ ਖੁਰਾਕ ਦੇ ਸਕਦਾ, ਪੌਸ਼ਟਿਕ ਭੋਜਨ ਦੇ ਸਕਦਾ? ਇਹ ਬਹੁਤ ਮੁਸ਼ਕਲ ਹੈਗਾ। ਕਿਰਤ ਤੋਂ ਵੱਡਾ ਕੋਈ ਕੰਮ ਨਹੀਂ ਜੀ, ਪਰ ਕਿਰਤ ਦੀ ਕੋਈ ਇੱਥੇ, ਹੈਰੀ ਭਾਜੀ, ਕੋਈ ਕਿਸੇ ਤਰੀਕੇ ਦੀ ਕੋਈ ਵੈਲਿਊ ਨਹੀਂ ਹੈ। 300 ਰੁਪਏ ਦਾ ਸੰਤਾਪ ਜਿਹੜਾ ਵਾ ਉਹ ਝੱਲਣਾ, ਔਰ ਇਹ ਭੈਣ ਭਰਾ 8-8, 9-9, 10-10 ਘੰਟੇ ਇਹ, ਔਰ ਅਫਸਰ ਹਰ ਤਰ੍ਹਾਂ ਦਾ ਕੰਮ ਕਰਵਾਉਂਦੇ ਆ, ਆਪਣੇ ਘਰਾਂ 'ਚ ਵੀ ਕੰਮ ਕਰਵਾਉਂਦੇ ਆ। ਤੁਸੀਂ, ਕਿਉਂਕਿ ਮੈਂ ਡਾਇਰੈਕਟ ਮਜ਼ਦੂਰ ਜਥੇਬੰਦੀ ਚਲਾਨਾ, ਤੁਹਾਨੂੰ ਦੱਸ ਸਕਦਾ ਵਾਂ, ਇਹ 8 ਘੰਟੇ ਤੋਂ ਬਾਅਦ ਵੀ ਮਜ਼ਦੂਰਾਂ ਦਾ ਸ਼ੋਸ਼ਣ ਕਰਨ ਨੂੰ ਤਿਆਰ ਬੈਠੀਆਂ ਹੁੰਦੀਆਂ ਇਹ ਜੋਂਕਾਂ, ਠੇਕੇਦਾਰ ਵੀ, ਔਰ ਮਾਨ ਸਨਮਾਨ ਕਿਤੇ ਨਹੀਂ ਹੈ, ਜਿਹੜੀ ਸਭ ਤੋਂ ਪਹਿਲਾਂ ਹੱਕ ਹੁੰਦਾ। ਬਾਰ-ਬਾਰ ਬੇਨਤੀ ਕਰਾਂਗੇ ਜੀ ਕਿ ਪੰਜਾਬ ਸਰਕਾਰ ਦੇ 18,000 ਰੁਪਏ ਦਾ ਜਿਹੜੀ ਮੰਗ ਹੈਗੀ ਆ, ਕੋਈ ਜਾਇਜ਼ ਸੰਵਿਧਾਨਿਕ ਮੰਗ ਹੈ ਸਾਡੇ ਭੈਣ ਭਰਾਵਾਂ ਲਈ। ਹਜ਼ਾਰਾਂ ਮਜ਼ਦੂਰ ਭੈਣ ਪਰਿਵਾਰ ਜਿਹੜੇ ਨੇ, ਉਹਨਾਂ ਦੇ ਪਰਿਵਾਰ, ਚਾਹੇ ਉਹ ਕਿਸੇ ਵਰਗ, ਕਿਸੇ ਜਾਤੀ, ਕਿਸੇ ਪੰਥ, ਕਿਸੇ ਵੀ ਵਿਸ਼ਵਾਸ ਤੋਂ ਹੋਣ, ਪੰਜਾਬ ਸਰਕਾਰ ਉਹਨਾਂ ਤੇ ਬੰਧੂਆ ਮਜ਼ਦੂਰੀ ਵਾਲਾ ਕਹਿਰ ਢਾਹ ਰਹੀ ਹੈ। 18,000 ਰੁਪਏ ਦੀ ਮੰਗ ਜਿਹੜੀ ਉਹਦੇ 'ਚ ਸਾਥ ਦਿਓ। ਜੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੀ ਜੰਗ ਜਿੱਤੀ ਜਾ ਸਕਦੀ ਹੈ, ਹਰ 4 ਮਹੀਨੇ, 6 ਮਹੀਨੇ ਬਾਅਦ ਇਹਨਾਂ ਦੀ ਧੌਣ ਚੋਂ ਕਿੱਲਾ ਕੱਢਿਆ ਜਾ ਸਕਦਾ, ਤੇ ਕਿਉਂ ਨਹੀਂ 18,000 ਰੁਪਏ ਦੀ ਜੰਗ ਨਹੀਂ ਜਿੱਤੀ ਜਾ ਸਕਦੀ? ਜ਼ਿੰਦਗੀ 'ਚ ਪਰਿਵਰਤਨ ਆਏਗਾ। 8000 ਰੁਪਈਆ ਸ਼ਾਇਦ ਤੁਹਾਡੇ ਮੇਰੇ ਲਈ ਮਾਇਨੇ ਨਾ ਰੱਖਦਾ ਹੋਵੇ, ਪਰ ਉਹਨਾਂ ਨੂੰ ਜਦੋਂ ਮਹੀਨੇ ਦਾ 7-8 ਹਜ਼ਾਰ ਰੁਪਈਆ ਜ਼ਿਆਦਾ ਜਾਏਗਾ ਤੇ ਉਹਨਾਂ ਦੀ ਬਿਹਤਰ ਜ਼ਿੰਦਗੀ ਜਿਹੜੀ ਆ ਬਿਹਤਰ ਮੁਕਾਮ ਤੇ ਪਹੁੰਚ ਸਕਦੀ ਹੈ, ਬਿਹਤਰ ਸੁਪਨੇ ਉਹ ਲੈ ਸਕਦੇ ਆ, ਬੱਚਿਆਂ ਦੇ ਨਾਲ ਕੋਈ ਚੰਗੀ ਜ਼ਿੰਦਗੀ ਜਿਹੜੀ ਆ ਉਹ ਗੁਜ਼ਾਰਾ ਕਰ ਸਕਦੇ ਆ। 18,000 ਉਹਨਾਂ ਦਾ ਸੰਵਿਧਾਨਿਕ ਹੱਕ ਹੈਗਾ। ਜੈ ਵਾਲਮੀਕੀ ਜੀ, ਜੈ ਭੀਮ, ਜੈ ਸੰਵਿਧਾਨ।